ਹਾਂਜੀ, ਸਤਿ ਸ਼੍ਰੀ ਅਕਾਲ ਜੀ ਹੁਣ ਸਾਰਿਆਂ ਨੂੰ, ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਣਗੇ ਤੇ ਸਵਾਗਤ ਕਰਦੇ ਹਾਂ ਤੁਹਾਡਾ ਨਵੀਂ ਵੀਡੀਓ ਵਿੱਚ। ਅੱਜ ਦੀ ਵੀਡੀਓ ਮੈਂ ਹਰੇਕ ਬੰਦੇ ਨੂੰ ਰਿਕੁਐਸਟ ਕਰਦਾ ਵੀ ਤੁਸੀਂ ਐਂਡ ਤੱਕ ਦੇਖਿਓ, ਕਿਉਂਕਿ ਇਹ ਇਕੱਲੀ ਕਿਸੇ ਬੰਦੇ ਦੀ ਜ਼ਿੰਦਗੀ ਦੀ ਬਾਇਓਗ੍ਰਾਫੀ ਨਹੀਂ ਹੋਣ ਜਾ ਰਹੀ, ਪਰ ਇੱਕ ਨਾਲ ਦੀ ਨਾਲ ਮੋਟੀਵੇਸ਼ਨਲ ਕਹਾਣੀ ਵੀ ਆ। ਕਿਉਂਕਿ ਅੱਜ ਦੀ ਕਹਾਣੀ ਇਹ ਚੀਜ਼ ਸਾਬਿਤ ਕਰ ਗਈ ਵੀ ਚਾਹੇ ਜ਼ਿੰਦਗੀ ਤੁਹਾਡੇ ਤੇ ਲੱਖ ਮੁਸੀਬਤਾਂ ਲਿਆਉਂਦੀ ਆ, ਜਿੰਨੇ ਮਰਜ਼ੀ ਔਖੇ ਵਕਤ ਹੋਣ, ਬੰਦਾ ਹਾਰ ਮੰਨਣ ਵਾਲਾ ਨਾ ਹੋਵੇ। ਜੇ ਬੰਦਾ ਨਹੀਂ ਹਾਰ ਮੰਨਦਾ ਤਾਂ ਦੁਨੀਆ ਤੇ ਇਦਾਂ ਦੀ ਕੋਈ ਚੀਜ਼ ਨਹੀਂ ਹੈਗੀ ਜੋ ਤੁਹਾਨੂੰ ਕਾਮਯਾਬ ਹੋਣ ਤੋਂ ਰੋਕ ਸਕਦੀ ਆ। ਅੱਜ ਦਾ ਜਿਹੜਾ ਮੇਨ ਬੰਦਾ, ਉਹਦਾ ਨਾਮ ਹੈਗਾ ਫਰੂਚੋ Lamborghini ਤੇ ਇਹ ਬੰਦੇ ਨੇ Lamborghini ਦਾ ਬ੍ਰਾਂਡ ਸਟਾਰਟ ਕੀਤਾ ਸੀਗਾ। ਫਰੂਚੋ Lamborghini ਦਾ ਉੱਨੀ ਸੌ ਸੋਲਾਂ ਚ ਜਨਮ ਹੋਇਆ ਸੀਗਾ ਇੱਕ ਇਟਲੀ ਦੇ ਛੋਟੇ ਜਿਹੇ ਪਿੰਡ 'ਚ, ਜਿਹਦਾ ਨਾਂ ਸੀਗਾ ਰੇਨਾਤਸੋ। ਤੇ ਇਦਾਂ ਵੀ ਨਹੀਂ ਸੀਗਾ ਵੀ ਇਹ ਇੱਕ ਬਹੁਤ ਬੜੇ ਘਰ ਦਾ ਮੁੰਡਾ ਸੀਗਾ, ਇੱਕ ਐਵਰੇਜ ਮਿਡਲ ਕਲਾਸ ਫੈਮਿਲੀ ਦਾ ਮੁੰਡਾ ਸੀਗਾ। ਇਹਦੇ ਘਰਦਿਆਂ ਕੋਲ ਇੱਕ ਆਪਦਾ ਫਾਰਮ ਹੁੰਦਾ ਸੀ। ਸੋ ਫਰੂਚੋ Lamborghini ਜਦੋਂ ਬੜਾ ਹੁੰਦਾ ਜਾਂਦਾ ਸੀ, ਇਹਦਾ ਮਕੈਨਿਕੀ ਵਿੱਚ ਬਹੁਤ ਇੰਟਰਸਟ ਸੀਗਾ। ਇਹਨੇ ਆਪਦੇ ਡੈਡੀ ਦੀ ਫਾਰਮਿੰਗ ਵਿੱਚ ਘੱਟ ਹੈਲਪ ਕਰਾਈ, ਪਰ ਜਿਹੜੇ ਇਹਦੇ ਡੈਡੀ ਦੀ ਫਾਰਮਿੰਗ ਦੀਆਂ ਮਸ਼ੀਨਾਂ ਸੀ ਉਹ 'ਚ ਬਹੁਤ ਇਹ ਇੰਟਰਸਟ ਦਿੰਦਾ ਸੀਗਾ। ਤਾਂ ਕਰਕੇ ਜਦੋਂ ਵੀ ਕੋਈ ਟਰੈਕਟਰ ਮੇ ਵੀ ਖਰਾਬ ਹੋ ਜੇ ਜਾਂ ਕੁਛ ਰਿਪੇਅਰ ਕਰਨ ਵਾਲਾ ਹੁੰਦਾ ਸੀਗਾ, ਇਹਨੂੰ ਬਹੁਤ ਸ਼ੌਂਕ ਸੀਗਾ ਇਹ ਚੀਜ਼ਾਂ ਦਾ, ਇਹ ਆਪ ਵੀ ਕਰਕੇ ਦੇਖਦਾ ਸੀਗਾ। ਤਾਂ ਕਰਕੇ ਫਿਰ ਇਹਨੇ ਅੱਗੇ ਜਾ ਕੇ ਫੈਸਲਾ ਲਿਆ, ਇਹ ਚੀਜ਼ ਵਿੱਚ ਮੈਂ ਅੱਗੇ ਵਧਣਾ ਚਾਹੁੰਦਾ, ਵੀ ਮੈਂ ਅੱਗੇ ਜਾ ਕੇ ਇਹ 'ਚ ਪੜ੍ਹਾਈ ਕਰੂੰ। ਤਾਂ ਕਰਕੇ ਅੱਗੇ ਜਾ ਕੇ ਇਹਨੇ ਮਕੈਨੀਕਲ ਦੀ ਪੜ੍ਹਾਈ ਕੀਤੀ ਤੇ ਜਦੋਂ ਪੜ੍ਹਾਈ ਕੰਪਲੀਟ ਕਰਤੀ, ਫਿਰ ਇਹਨੇ ਥੋੜ੍ਹੇ ਕੁ ਟਾਈਮ ਲਈ ਇੱਕ ਇੱਦਾਂ ਦੀ ਕੰਪਨੀ ਲਈ ਕੰਮ ਕੀਤਾ ਜੋ ਕਿ ਆਰਮੀ ਦੀਆਂ ਗੱਡੀਆਂ ਠੀਕ ਕਰਦੇ ਸੀ। ਹੁਣ ਇੱਥੇ ਤੱਕ ਇਹਦੀ ਲਾਈਫ ਸਾਰੀ ਨਾਰਮਲ ਚੱਲ ਰਹੀ ਸੀਗੀ, ਨਾ ਕੋਈ ਪ੍ਰੋਬਲਮ ਸੀ, ਨਾ ਕੋਈ ਸਮੱਸਿਆ, ਸਾਰਾ ਕੁਝ ਸਮੂਥ ਚੱਲ ਰਿਹਾ ਸੀਗਾ। ਹੁਣ ਇਹ ਤੋਂ ਬਾਅਦ ਕੀ ਹੋਇਆ? ਇਹ ਤੋਂ ਬਾਅਦ ਇਹਨੇ ਆਪਦਾ ਕੰਮ ਛੱਡਤਾ ਸੀਗਾ ਤੇ ਵਾਪਸ ਆਪਦੇ ਪਿੰਡ ਆ ਗਿਆ ਸੀਗਾ। ਜੋ ਆਪਦੇ ਪਿੰਡ ਵਾਪਸ ਆਇਆ, ਇੱਥੇ ਇਹਨੇ ਫੈਸਲਾ ਕੀਤਾ ਵੀ ਆਪਦੇ ਦੋਸਤ ਨਾਲ ਆਪਦਾ ਕੋਈ ਛੋਟਾ ਮੋਟਾ ਕੰਮ ਹੀ ਤੋਰਦੇ ਆ। ਤਾਂ ਕਰਕੇ ਇਹਨੇ ਆਪਦੇ ਦੋਸਤ ਨਾਲ ਇੱਕ ਆਪਦੀ ਛੋਟੀ ਜਿਹੀ ਵਰਕਸ਼ਾਪ ਦਾ ਕੰਮ ਤੋਰਿਆ। ਬੇਸਿਕਲੀ ਉੱਥੇ ਕਰਦੇ ਕੀ ਸੀ, ਉੱਥੇ ਜਾਂ ਗੱਡੀਆਂ ਦੀ ਰਿਪੇਅਰਿੰਗ ਹੁੰਦੀ ਸੀ ਹਨਾ, ਜਾਂ ਟਰੈਕਟਰ ਸੀਗੇ ਉਹਨਾਂ ਦੀ ਰਿਪੇਅਰਿੰਗ ਹੁੰਦੀ ਸੀਗੀ। ਛੋਟਾ ਜਿਹਾ ਇੱਕ ਆਪਦਾ ਕਾਰੋਬਾਰ ਤੋਰ ਲਿਆ ਸੀਗਾ। ਹੁਣ ਪ੍ਰੋਬਲਮ ਕੀ ਸੀ, ਜਦੋਂ ਇਹਨੇ ਕਾਰੋਬਾਰ ਤੋਰਿਆ ਥੋੜੇ ਟਾਈਮ ਬਾਅਦ ਹੀ ਇਟਲੀ 'ਚ ਵਰਲਡ ਵਾਰ ਟੂ ਆ ਗਈ ਤੇ ਵਰਲਡ ਵਾਰ ਟੂ ਦਾ ਇਹ ਸ਼ਿਕਾਰ ਬਣ ਗਿਆ ਸੀਗਾ। ਉਦੋਂ ਦੇ ਟਾਈਮਾਂ ਵਿੱਚ ਜਦੋਂ ਆਰਮੀ ਕੋ ਬੰਦੇ ਘੱਟ ਹੁੰਦੇ ਸੀਗੇ, ਬੰਦੇ ਇਕੱਲੇ ਜੰਗ 'ਚ ਲੜਨ ਲਈ ਨਹੀਂ, ਪਰ ਉਹ ਤੋਂ ਇਲਾਵਾ ਵੀ ਹੋਰ ਵੀ ਬਹੁਤ ਆਰਮੀ ਨੂੰ ਬੰਦੇ ਦੀ ਲੋੜ ਹੁੰਦੀ ਸੀ ਜੋ ਕਿ ਹੋਰ ਕੰਮ ਕਰ ਸਕਣ, ਜਾਂ ਡਾਕਟਰਾਂ ਦੀ ਲੋੜ ਹੁੰਦੀ ਸੀ, ਜਾਂ ਹੋਰ ਮਕੈਨਿਕਾਂ ਦੀ ਵੀ ਬਹੁਤ ਲੋੜ ਹੁੰਦੀ ਸੀ ਹਨਾ, ਜੋ ਕਿ ਉਹਨਾਂ ਦੀ ਜਿਹੜੀਆਂ ਗੱਡੀਆਂ ਹੁੰਦੀਆਂ ਸੀ ਤੇ ਉਹਨਾਂ ਦੇ ਜਹਾਜ਼ ਉਹ ਮੇਨਟੇਨ ਕਰਕੇ ਰੱਖ ਸਕਣ। ਫਰੂਚੋ Lamborghini ਨੂੰ ਡਰਾਫਟ ਕੀਤਾ ਗਿਆ ਸੀਗਾ ਆਰਮੀ ਵੱਲੋਂ ਤੇ ਆਰਮੀ ਉਦੋਂ ਕੀ ਕਰਦੇ ਸੀ, ਆਰਮੀ ਕੋਲ ਜਦੋਂ ਫਿਰ ਆਪ ਘੱਟ ਬੰਦੇ ਹੁੰਦੇ ਸੀਗੇ ਆਪਦੀ ਫੌਜ 'ਚ, ਉਹ ਫਿਰ ਜਿਹੜੇ ਬੰਦਿਆਂ ਦੀ ਅਠਾਰਾਂ ਸਾਲ ਤੋਂ ਜ਼ਿਆਦਾ ਉਮਰ ਆ ਸਾਰੇ ਦੇਸ਼ 'ਚ, ਉਹਨਾਂ ਨੂੰ ਡਰਾਫਟ ਕਰਨ ਲੱਗ ਜਾਂਦੇ ਸੀ ਆਰਮੀ ਲਈ ਵੀ ਤੁਸੀਂ ਆਓ ਆਰਮੀ ਲਈ ਕੰਮ ਕਰੋ, ਤੁਹਾਡੇ ਦੇਸ਼ ਨੂੰ ਤੁਹਾਡੇ ਲੋੜ ਆ। ਹੁਣ ਇੱਥੇ ਪ੍ਰੋਬਲਮ ਇਹ ਸੀਗੀ ਵੀ ਆਪਾਂ ਮਨਾ ਨਹੀਂ ਕਰ ਸਕਦੇ ਸੀਗੇ ਆਰਮੀ ਨੂੰ, ਤਾਂ ਕਰਕੇ ਫਰੂਚੋ Lamborghini ਵੀ ਇਹ ਚੀਜ਼ ਦਾ ਸ਼ਿਕਾਰ ਬਣ ਗਿਆ। ਆਰਮੀ ਨੇ ਇਹਨੂੰ ਡਰਾਫਟ ਕੀਤਾ ਤੇ ਆਬਵੀਅਸਲੀ ਇਹਨੂੰ ਚਲੋ ਜੰਗ 'ਚ ਲੜਨ ਲਈ ਨਹੀਂ ਡਰਾਫਟ ਕੀਤਾ ਸੀ, ਪਰ ਇਹਨੂੰ ਐਜ਼ ਅ ਮਕੈਨਿਕ ਬੁਲਾਇਆ ਗਿਆ ਸੀਗਾ। ਜਦੋਂ ਇਹ ਫਿਰ ਗਿਆ, ਇਹਨੂੰ ਇੱਕ ਗ੍ਰੀਸ ਦੇ ਛੋਟੇ ਜਿਹੇ ਆਈਲੈਂਡ ਵਿੱਚ ਭੇਜਤਾ ਸੀ, ਜਿੱਥੇ ਇਹ ਆਰਮੀ ਦੀਆਂ ਗੱਡੀਆਂ ਰਿਪੇਅਰ ਕਰਦਾ ਸੀ ਜਾਂ ਜਿਹੜੇ ਉਹਨਾਂ ਦੇ ਜਹਾਜ਼ ਹੁੰਦੇ ਸੀਗੇ ਜਾਂ ਉਹਨਾਂ ਦੇ ਟਰੱਕ ਹੁੰਦੇ ਸੀ, ਉਹਨਾਂ 'ਚ ਜੇ ਮਾੜੀ ਮੋਟੀ ਕੋਈ ਪ੍ਰੋਬਲਮ ਆ ਗਈ ਉਹ ਠੀਕ ਕਰਨੀ। ਹੁਣ ਤੁਸੀਂ ਇਹ ਚੀਜ਼ ਚੇਤੇ ਰੱਖਿਓ ਵੀ ਬੰਦੇ ਦੀ ਜਿਹੜੀ ਸਕਿੱਲ ਆ ਨਾ, ਇਹ ਕਿੱਥੇ ਕਿੱਥੇ ਇਹਨੂੰ ਕੰਮ ਆਉਂਦੀ ਆ ਆਪਦੀ ਜ਼ਿੰਦਗੀ 'ਚ। ਉੱਥੇ ਇਹਨੇ ਦੋ ਸਾਲ ਲਾਏ ਹਨਾ, ਆਰਮੀ ਲਈ ਕੰਮ ਕੀਤਾ। ਦੋ ਸਾਲਾਂ ਬਾਅਦ ਉਹ ਜਗ੍ਹਾ ਜਰਮਨਸ ਨੇ ਲੈ ਲਈ ਤੇ ਜਰਮਨਸ ਜਦੋਂ ਉੱਥੇ ਆਏ, ਉਹਨਾਂ ਨੇ ਸਾਰੇ ਇਟਾਲੀਅਨਾਂ ਨੂੰ ਕਹਿਤਾ ਸੀ ਵੀ ਤੁਸੀਂ ਜਾ ਸਕਦੇ ਹੋ ਇੱਥੇ ਹਨਾ, ਵੀ ਤੁਸੀਂ ਨਿਕਲ ਜਾਓ ਆਈਲੈਂਡ ਤੋਂ। ਪਰ ਫੇਰੂਚੋ Lamborghini ਨੇ ਉੱਥੇ ਫਿਰ ਰਿਕੁਐਸਟ ਕੀਤੀ, ਉਹਨੇ ਰਿਕੁਐਸਟ ਕੀਤੀ ਵੀ ਜੇ ਮੈਂ ਇੱਥੇ ਰੁਕ ਸਕਦਾ ਇਹ ਆਈਲੈਂਡ ਵਿੱਚ ਤੇ ਇੱਥੇ ਹੀ ਮੈਂ ਆਪਦਾ ਕੋਈ ਕੰਮ ਤੋਰ ਸਕਦਾ। ਸੋ ਬੇਸਿਕਲੀ ਜਿਹੜਾ ਆਪਦਾ ਵਰਕਸ਼ਾਪ ਦਾ ਕੰਮ ਇਟਲੀ ਛੱਡ ਕੇ ਗਿਆ ਸੀਗਾ, ਇਹਨੇ ਸੋਚਿਆ ਵੀ ਇੱਥੇ ਚਲੋ ਜ਼ੀਰੋ ਤੋਂ ਦੁਬਾਰਾ ਫੇਰ ਸਟਾਰਟ ਕਰ ਲੈਂਦੇ ਹਾਂ। ਤੇ ਇਹਦੀ ਰਿਕੁਐਸਟ ਵੀ ਉਹਨਾਂ ਨੇ ਮੰਨ ਲਈ ਸੀਗੀ ਹਨਾ, ਉਹਨਾਂ ਨੇ ਇਜਾਜ਼ਤ ਦੇ ਦਿੱਤੀ ਸੀ ਵੀ ਚੱਲ ਤੂੰ ਰੁਕ ਜਾ, ਤੂੰ ਆਪਦਾ ਕੰਮ ਤੋਰ ਸਕਦਾ ਇੱਥੇ। ਫੇਰੂਚੋ Lamborghini ਨੇ ਦੁਬਾਰਾ ਜ਼ੀਰੋ ਤੋਂ ਆਪਦੀ ਇੱਕ ਇੱਕ ਹੋਰ ਵਰਕਸ਼ਾਪ ਬਣਾਈ। ਵਰਕਸ਼ਾਪ ਦਾ ਇਹਦਾ ਕੰਮ ਸ਼ੁਰੂ ਹੋ ਗਿਆ, ਪਰ ਸਾਲ ਬਾਅਦ ਦੁਸ਼ਮਣਾਂ ਨੇ ਉਹ ਆਈਲੈਂਡ ਤੇ ਕਬਜ਼ਾ ਕਰ ਲਿਆ ਤੇ ਜਿੰਨੇ ਵੀ ਲੋਕ ਉਸ ਵਕਤ ਉਹ ਆਈਲੈਂਡ ਤੇ ਸੀਗੇ ਉਹ ਸਾਰਿਆਂ ਨੂੰ ਕੈਦੀ ਬਣਾਤਾ। ਚਾਹੇ ਫੇਰੂਚੋ Lamborghini ਉੱਥੇ ਆਪਦਾ ਬਿਜ਼ਨਸ ਕਰ ਰਿਹਾ ਸੀ, ਇਹਨੂੰ ਵੀ ਕੈਦੀ ਬਣਾਤਾ ਸੀਗਾ। ਤੇ ਦੇਖ ਲਓ ਜ਼ਿੰਦਗੀ ਕਿੱਥੋਂ ਤੋਂ ਕਿੱਥੇ ਆ ਗਈ ਬੰਦੇ ਦੀ। ਤੇ ਇਹ ਚੀਜ਼ਾਂ ਤਾਂ ਇਹਦੇ ਕੰਟਰੋਲ ਵਿੱਚ ਵੀ ਨਹੀਂ ਸੀਗੀਆਂ ਹਨਾ ਵੀ ਇਹ ਕੁਛ ਕਰ ਸਕਦਾ ਸੀ। ਜਦੋਂ ਕਬਜ਼ਾ ਹੀ ਹੋ ਗਿਆ, ਦੁਸ਼ਮਣ ਹੀ ਆ ਗਏ ਆਲੇ ਦੁਆਲੇ, ਤੇ ਫਿਰ ਕੈਦੀ ਹੀ ਬਣ ਗਿਆ ਬੰਦਾ। ਜਦੋਂ ਇਹਨੂੰ ਕੈਦੀ ਬਣਾਇਆ ਸੀ, ਉੱਥੇ ਵੀ ਇਹ ਬੰਦੇ ਨੂੰ ਇਹਦੇ ਸਕਿੱਲ ਨੇ ਬਚਾਇਆ। ਸੋ ਉੱਥੇ ਉਹਨਾਂ ਨੂੰ ਪਤਾ ਲੱਗਿਆ ਨਾ ਵੀ ਫੇਰੂਚੋ Lamborghini ਨੂੰ ਕਿੰਨੇ ਜ਼ਿਆਦਾ ਸਕਿੱਲ ਸੀਗੇ ਮਕੈਨਿਕੀ ਦੇ ਵਿੱਚ, ਵੀ ਪਹਿਲਾਂ ਵੀ ਇਹ ਇਹੀ ਕੰਮ ਕਰਦਾ ਰਿਹਾ, ਤਾਂ ਕਰਕੇ ਇਹਨੂੰ ਇਹ ਇੱਦਾਂ ਦੇ ਹੀ ਰਿਲੇਟਡ ਕੰਮ ਦਿੰਦੇ ਸੀਗੇ ਹਨਾ, ਜਾਂ ਜੇ ਕੋਈ ਗੱਡੀਆਂ 'ਚ ਪ੍ਰੋਬਲਮ ਆ ਗਈ ਉਹ ਠੀਕ ਕਰ ਦੇਣੀ। ਇੱਕ ਸਾਲ ਪੂਰਾ ਇਹ ਤੋਂ ਕੰਮ ਕਰਾਇਆ ਜਿਹੜੇ ਬੰਦਿਆਂ ਨੇ ਇਹਨੂੰ ਕੈਦੀ ਬਣਾ ਕੇ ਰੱਖਿਆ ਸੀ, ਤੇ ਸਾਲ ਬਾਅਦ ਫਿਰ ਇਹਨੂੰ ਛੱਡਤਾ ਸੀਗਾ ਹਨਾ, ਇਹਨੂੰ ਜਾਣ ਦੇਤਾ ਸੀਗਾ। ਉਹ ਤੋਂ ਬਾਅਦ ਫਿਰ ਇਹ ਇਟਲੀ ਵਾਪਸ ਆ ਗਿਆ। ਹੁਣ ਜਦੋਂ ਇਟਲੀ ਵਾਪਸ ਆਇਆ ਸੀਗਾ, ਓਬਵੀਅਸਲੀ ਜਿਹੜੇ ਪਹਿਲੇ ਕੁਛ ਕੁ ਸਾਲ ਸੀਗੇ ਦੁਬਾਰਾ ਤੋਂ ਫਿਰ ਆਪਦੀ ਜ਼ਿੰਦਗੀ ਰਿਬਿਲਡ ਕਰਨੀ ਸੀ, ਇੰਨੇ ਸੌਖੇ ਨਹੀਂ ਸੀਗੇ। ਇਟਲੀ ਵਾਪਸ ਆਉਣ ਤੇ ਇਹਨੇ ਜਿਹੜਾ ਕੰਮ ਅੱਧ 'ਚ ਛੱਡਤਾ ਸੀਗਾ ਹਨਾ, ਜਿਹੜਾ ਵਰਕਸ਼ਾਪ ਦਾ ਤੋਰਿਆ ਸੀ, ਉਹ ਚਲੋ ਫੈਸਲਾ ਕੀਤਾ ਵੀ ਦੁਬਾਰਾ ਫੇਰ ਉਹ ਤੋਂ ਹੀ ਸ਼ੁਰੂ ਕਰਦੇ ਹਾਂ ਨਾ, ਵੀ ਉਹ ਕੰਮ ਹੋਰ ਅੱਗੇ ਵਧਾਉਂਦੇ ਹਾਂ। ਤਾਂ ਇਹ ਆਪਦੀ ਵਰਕਸ਼ਾਪ 'ਤੇ ਕੰਮ ਕਰਨ ਲੱਗ ਗਿਆ। ਥੋੜ੍ਹੇ ਟਾਈਮ ਬਾਅਦ ਇਹਦੀ ਵਾਈਫ ਦੀ ਮੌਤ ਹੋ ਗਈ, ਥੋੜ੍ਹੇ ਸਾਲਾਂ ਬਾਅਦ। ਤੇ ਆਪਦੀ ਵਾਈਫ ਦੀ ਮੌਤ ਤੋਂ ਬਾਅਦ ਇਹ ਆਪਦੇ ਆਪ ਨੂੰ ਬਹੁਤ ਬਿਜ਼ੀ ਰੱਖਣ ਲੱਗ ਗਿਆ। ਇਹ ਆਪਦੇ ਆਪ ਨੂੰ ਕੰਮ 'ਚ ਬਿਜ਼ੀ ਰੱਖਦਾ ਸੀ, ਬਹੁਤ ਕੰਮ ਕਰਨ ਲੱਗ ਗਿਆ ਸੀਗਾ। ਤੇ ਤੁਸੀਂ ਦੇਖੋ ਬੰਦੇ ਦੀ ਲਾਈਫ 'ਚ ਇੰਨੇ ਜ਼ਿਆਦਾ ਔਖੇ ਵਕਤ ਚੱਲਦੇ ਹੋਣ, ਉਹ ਔਖੇ ਵਕਤਾਂ 'ਚੋਂ ਵੀ ਬੰਦੇ ਦੇ ਮਾਈਂਡ 'ਚ ਇੱਕ ਕਲਿੱਕ ਵੱਜੇ ਜੋ ਕਿ ਉਹਦੀ ਲਾਈਫ ਅੱਗੇ ਜਾ ਕੇ ਚੇਂਜ ਕਰੂਗੀ। ਕਲਿੱਕ ਕਿਵੇਂ ਵੱਜੀ? ਬਹੁਤ ਹੀ ਇੱਕ ਨੋਰਮਲ ਗੱਲ ਤੋਂ ਹੈ ਨਾ। ਸੋ ਇਹਦੇ ਡੈਡੀ ਨੇ ਇਹਨੂੰ ਕਿਹਾ ਵੀ ਆਪਾਂ ਨੂੰ ਇੱਕ ਨਵਾਂ ਟਰੈਕਟਰ ਚਾਹੀਦਾ, ਵੀ ਪੁਰਾਣਾ ਵਾਲਾ ਜਿਹੜਾ ਹੁਣ ਉਹ ਚੇਂਜ ਕਰਨ ਦੀ ਲੋੜ ਆ। ਇਹਨੇ ਉਹ ਛੋਟੀ ਜਿਹੀ ਗੱਲ ਤੋਂ ਇੱਕ ਬਿਜ਼ਨਸ ਆਈਡੀਆ ਬਣਾ ਲਿਆ ਆਪਦੇ ਦਿਮਾਗ 'ਚ ਉਸੇ ਵਕਤ। ਜਦੋਂ ਇਹਦੇ ਡੈਡੀ ਨੇ ਇਹਨੂੰ ਆ ਕੇ ਕਿਹਾ ਵੀ ਆਪਾਂ ਨੂੰ ਇੱਕ ਨਵਾਂ ਟਰੈਕਟਰ ਚਾਹੀਦਾ, ਇਹਨੇ ਉਦੋਂ ਹੀ ਆਪਦੇ ਮਨ 'ਚ ਇਹ ਚੀਜ਼ ਸੋਚੀ, ਆਹ ਮੇਰਾ ਮੁਲਕ ਇੱਕ ਜੰਗ ਦਾ, ਇੱਕ ਵਰਲਡ ਵਾਰ ਦਾ ਸ਼ਿਕਾਰ ਰਿਹਾ। ਹੁਣ ਜਦੋਂ ਵਰਲਡ ਵਾਰ ਹੋਈ ਹੁੰਦੀ ਆ, ਦੇਸ਼ 'ਚ ਹਰੇਕ ਚੀਜ਼ ਇੱਕ ਤਰ੍ਹਾਂ ਦੀ ਡਾਊਨ ਹੀ ਹੁੰਦੀ ਆ, ਲੋਕਾਂ ਕੋਲ ਪੈਸਾ ਵੀ ਘੱਟ ਹੁੰਦਾ, ਇਕੋਨੋਮੀ ਵੀ ਡਾਊਨ ਹੁੰਦੀ ਆ, ਹਰੇਕ ਚੀਜ਼ ਮਹਿੰਗੀ ਹੋਈ ਹੁੰਦੀ ਆ ਤੇ ਐਗਰੀਕਲਚਰ ਦਾ ਬਿਜ਼ਨਸ ਵੀ ਬਹੁਤ ਡਾਊਨ ਸੀਗਾ। ਸੋ ਐਗਰੀਕਲਚਰ ਦੇ ਬਿਜ਼ਨਸ ਨੂੰ ਦੁਬਾਰਾ ਫੇਰ ਪੈਰਾਂ 'ਤੇ ਖੜ੍ਹੇ ਕਰਨ ਲਈ ਇੱਕ ਹੀ ਰਸਤਾ ਸੀਗਾ ਵੀ ਇਟਲੀ ਨੂੰ ਐਗਰੀਕਲਚਰ ਦੀਆਂ ਹੋਰ ਮਸ਼ੀਨਰੀਆਂ ਤੇ ਹੋਰ ਨਵੇਂ ਟਰੈਕਟਰਾਂ ਦੀ ਲੋੜ ਸੀਗੀ, ਤਾਂ ਕਰਕੇ ਐਗਰੀਕਲਚਰ ਦੁਬਾਰਾ ਫੇਰ ਆਪਦੇ ਪੈਰਾਂ 'ਤੇ ਆ ਸਕਦਾ ਸੀ। ਤੇ ਉੱਥੇ ਫਿਰ ਇਹਨੇ ਆਪਦਾ ਇਹ ਆਈਡੀਆ ਵਰਤਿਆ ਤੇ ਫਿਰ ਇਹਨੇ ਸੋਚਿਆ ਵੀ ਮੈਂ ਆਪ ਆਪਦੀ ਕੰਪਨੀ ਬਣਾਊਂਗਾ ਜੋ ਕਿ ਟਰੈਕਟਰ ਪ੍ਰੋਡਿਊਸ ਕਰੂ, ਤੇ ਫਿਰ ਇਹਨੇ ਕ੍ਰੀਏਟ ਕੀਤੀ Lamborghini ਟਰੈਕਟਰਸ। ਇੱਥੇ ਹੁਣ ਇਹ ਕੀ ਕਰਦਾ ਸੀਗਾ ਬੇਸਿਕਲੀ, ਹੁਣ ਜਿੰਨੇ ਵੀ ਜੰਗ ਤੋਂ ਬਾਅਦ ਆਰਮੀ ਦੇ ਜਿੰਨੇ ਵੀ ਇਕਵਿਪਮੈਂਟ, ਜਿੰਨੇ ਵੀ ਗੱਡੀਆਂ, ਵਹੀਕਲਸ ਲੈਫਟ ਓਵਰ ਸੀਗੇ, ਇਹ ਉਹ ਸਾਰੇ ਉਹਨੇ ਖਰੀਦ ਲਏ ਤੇ ਉਹ ਉਹਨਾਂ ਦੇ ਪੀਸ ਵਰਤਦਾ ਸੀ, ਹੈ ਨਾ, ਉਹਨਾਂ ਨੂੰ ਖੋਲ੍ਹ ਕੇ ਉਹਨਾਂ ਦੇ ਸਕੁਆਇਰ ਪਾਰਟ ਯੂਜ਼ ਕਰ ਕਰਕੇ ਇੱਕ ਟਰੈਕਟਰ ਬਣਾ ਤਾ ਤੇ ਇਹ ਟਰੈਕਟਰ ਡੀਜ਼ਲ 'ਤੇ ਚੱਲਦਾ ਸੀਗਾ। ਹੁਣ ਉਹ ਟਰੈਕਟਰ ਇੰਨਾ ਜ਼ਿਆਦਾ ਕਾਮਯਾਬ ਸੀਗਾ, ਸਾਰਿਆਂ ਨੂੰ ਬਹੁਤ ਪਸੰਦ ਆਇਆ ਤੇ ਉਹਦੀ ਮੰਗ ਬਹੁਤ ਵੱਧ ਗਈ, ਰਿਕੁਐਸਟਾਂ ਬਹੁਤ ਆਉਣ ਲੱਗ ਗਈਆਂ ਵੀ ਹੋਰ ਪੀਸ ਚਾਹੀਦੇ ਨੇ ਇਹਦੇ। ਪ੍ਰੋਬਲਮ ਕੀ ਸੀ? ਪ੍ਰੋਬਲਮ ਇਹ ਸੀਗੀ ਵੀ ਉਹ ਸਾਰੇ ਟਰੈਕਟਰਾਂ ਦੀ ਪ੍ਰੋਡਕਸ਼ਨ ਸ਼ੁਰੂ ਕਰਨ ਲਈ ਸਭ ਤੋਂ ਪਹਿਲਾਂ ਇਹਨੂੰ ਇੱਕ ਇਨਵੈਸਟਮੈਂਟ ਕਰਨੀ ਪੈਣੀ ਸੀ ਬਹੁਤ ਬੜੀ। ਤਾਂ ਕਰਕੇ ਇੱਥੇ ਇਹਦੇ ਡੈਡੀ ਨੇ ਇਹਦੀ ਹੈਲਪ ਕੀਤੀ। ਇਹਦੇ ਡੈਡੀ ਨੇ ਰਿਸਕ ਲਿਆ ਤੇ ਆਪਦਾ ਫਾਰਮ ਵੇਚਤਾ ਤੇ ਫਾਰਮ ਵੇਚ ਕੇ ਫਿਰ ਉਹ ਸਾਰਾ ਪੈਸਾ ਕੰਪਨੀ 'ਚ ਲਾਤਾ। ਅੱਗੇ ਆਉਣ ਵਾਲੇ ਸਾਲਾਂ 'ਚ ਕੰਪਨੀ ਤਰੱਕੀ ਵੀ ਇੰਨੀ ਕਰ ਗਈ ਕਿ ਕੁਛ ਕੁ ਸਾਲਾਂ 'ਚ ਹੀ ਸਾਰੇ ਇਟਲੀ ਵਿੱਚ ਇਹਨਾਂ ਦੇ ਟਰੈਕਟਰ ਜਾਣ ਲੱਗ ਗਏ ਸੀਗੇ, ਤਾਂ ਕਰਕੇ ਵਧੀਆ ਨਾ ਤਰੱਕੀ ਦੇ ਰਾਹ ਤੁਰ ਪਏ ਸੀਗੇ। Ferruccio Lamborghini ਆਪ ਵੀ ਹੁਣ ਥੋੜ੍ਹਾ ਜਿਹਾ ਹੁਣ ਅਮੀਰ ਹੋਣ ਲੱਗ ਗਿਆ ਸੀ, ਪੈਸੇ ਆਉਣ ਲੱਗ ਗਏ ਸੀ ਹੋਰ ਜ਼ਿਆਦਾ, ਤਾਂ ਕਰਕੇ ਇਹਨੂੰ ਗੱਡੀਆਂ ਦਾ ਵੀ ਬਹੁਤ ਸ਼ੌਂਕ ਸੀ। ਫਿਰ ਇਹ ਮਹਿੰਗੀਆਂ ਗੱਡੀਆਂ 'ਚ ਪੈਸੇ ਆਪਦੇ ਲਾਉਣ ਲੱਗ ਗਿਆ। ਇਹਦੇ ਕੋਲ ਜੈਗੁਆਰ ਹੁੰਦੀ ਸੀਗੀ, ਮਰਸੀਡੀਜ਼ ਹੁੰਦੀ ਸੀਗੀ, ਮਜ਼ਰਾਤੀ ਹੁੰਦੀ ਸੀ ਤੇ ਫਰਾਰੀ ਵੀ ਹੁੰਦੀ ਸੀਗੀ। ਪਰ ਜਿਹੜੀ ਇਹਦੇ ਕੋਲ ਫਰਾਰੀ ਸੀਗੀ, ਫਰਾਰੀ ਦੋ ਸੌ ਪੰਜਾਹ ਜੀ ਟੀ, ਇਹ ਉਹਦੇ ਨਾਲ ਇੰਨਾ ਸੈਟਿਸਫਾਈ ਨਹੀਂ ਸੀਗਾ, ਹਨਾ, ਉਹਦੀ ਕੁਆਲਿਟੀ ਤੋਂ ਇੰਨਾ ਖੁਸ਼ ਨਹੀਂ ਸੀਗਾ, ਕਿਉਂਕਿ ਇਹਦੀ ਫਰਾਰੀ ਦਾ ਜਿਹੜਾ ਕਲੱਚ ਸੀਗਾ ਉਹ 'ਚ ਹਮੇਸ਼ਾ ਪ੍ਰੋਬਲਮ ਆਉਂਦੀ ਰਹਿੰਦੀ ਸੀਗੀ। ਜਦੋਂ ਇਹ ਆਪਦੀ ਫਰਾਰੀ ਮਕੈਨਿਕ ਕੋਲ ਲੈ ਕੇ ਗਿਆ, ਫਰਾਰੀ ਵਾਲਾ ਮਕੈਨਿਕ ਜੋ ਸੀ, ਉਦੋਂ ਇਹਨੇ ਇਹ ਚੀਜ਼ ਰਿਅਲਾਈਜ਼ ਕੀਤੀ ਵੀ ਜਿਹੜਾ ਫਰਾਰੀ ਦਾ ਕਲੱਚ ਆ ਤੇ ਜਿਹੜਾ ਇਹਦੇ Lamborghini ਦੇ ਟਰੈਕਟਰ ਦਾ ਕਲੱਚ ਆ, ਉਹ ਦੋਨੇ ਸੇਮ ਨੇ। ਪਰ ਫਰਕ ਕੀ ਸੀ? ਜਿਹੜਾ ਇਹਦੇ Lamborghini ਵਾਲਾ ਕਲੱਚ ਸੀਗਾ, ਟਰੈਕਟਰ ਦਾ ਕਲੱਚ ਸੀ, ਉਹ ਦਸ ਡਾਲਰ ਦਾ ਸੀਗਾ ਜੇ ਉਹ ਚੇਂਜ ਕਰਾਉਣਾ ਸੀ, ਤੇ ਜਿਹੜਾ ਫਰਾਰੀ ਦਾ ਕਲੱਚ ਆ, ਫਰਾਰੀ ਆਲਮੋਸਟ ਹਜ਼ਾਰਾਂ ਡਾਲਰ ਚਾਰਜ ਕਰ ਸਕਦੀ ਸੀ ਉਹ ਨਿੱਕੀ ਜਿਹੀ ਚੀਜ਼ ਚੇਂਜ ਕਰਾਉਣ ਲਈ। ਤੇ ਫਿਰ ਇਹਨੇ ਆਪ ਜਿਹੜਾ ਫਰਾਰੀ ਦਾ ਓਨਰ ਸੀਗਾ ਉਸ ਵਕਤ ਐਂਜ਼ੋ ਫਰਾਰੀ, ਆਪ ਇਹਨੇ ਪਰਸਨਲੀ ਉਹਨੂੰ ਜਾ ਕੇ ਕਿਹਾ ਵੀ ਮੈਂ ਤੇਰੀ ਗੱਡੀ ਓਨ ਕਰਦਾ, ਪਰ ਤੇਰੀ ਗੱਡੀ 'ਚ ਪ੍ਰੋਬਲਮ ਬਹੁਤ ਆ, ਵੀ ਉਹ 'ਚ ਕਲੱਚ ਦੀ ਪ੍ਰੋਬਲਮ ਬਹੁਤ ਆਈ ਜਾਂਦੀ ਆ। ਜਿਹੜਾ ਐਂਜ਼ੋ ਫਰਾਰੀ ਸੀਗਾ ਉਹਨੇ ਇਹਨੂੰ ਇਹ ਜਵਾਬ ਦਿੱਤਾ ਵੀ ਪ੍ਰੋਬਲਮ ਮੇਰੀ ਗੱਡੀ 'ਚ ਨਹੀਂ ਹੈਗੀ, ਪ੍ਰੋਬਲਮ ਤੇਰੇ 'ਚ ਆ, ਤੂੰ ਟਰੈਕਟਰ ਚਲਾਉਣ ਵਾਲਾ, ਵੀ ਤੂੰ ਇੱਕ ਫਾਰਮਰ ਆ, ਤੈਨੂੰ ਗੱਡੀਆਂ ਦਾ ਕੀ ਪਤਾ, ਤੈਨੂੰ ਸਪੋਰਟਸ ਕਾਰਾਂ ਦਾ ਕੀ ਪਤਾ। ਉਹਨੇ ਮੂਹਰਿਓਂ ਇਹ ਜਵਾਬ ਦਿੱਤਾ। ਹੁਣ ਆਹ ਚੀਜ਼ ਇਹਨੇ ਪਰਸਨਲ ਲੈ ਲਈ। ਉਦੋਂ ਇਹਨੇ ਫੈਸਲਾ ਕੀਤਾ ਸਾਬਿਤ ਕਰਕੇ ਦਿਖਾਉਣਾ ਵੀ ਇਹ ਇਕੱਲਾ ਇੱਕ ਕਿਸਾਨ ਨਹੀਂ ਸੀਗਾ, ਪਰ ਇੱਕ ਮਕੈਨੀਕਲ ਜੀਨੀਅਸ ਵੀ ਸੀਗਾ ਜੋ ਕਿ ਉਹਨਾਂ ਨੂੰ ਵੀ ਬੈਟਰ ਗੱਡੀਆਂ ਬਣਾ ਸਕਦਾ ਸੀ। ਤਾਂ ਕਰਕੇ ਇਹਨੇ ਇੱਕ ਆਪਦੀ ਦੂਸਰੀ ਕੰਪਨੀ ਸਟਾਰਟ ਕੀਤੀ। ਹੁਣ ਪਹਿਲੀ ਕੰਪਨੀ ਦਾ ਨਾਂ ਸੀਗਾ Lamborghini ਟਰੈਕਟਰਸ, ਦੂਸਰੀ ਕੰਪਨੀ ਦਾ ਨਾਂ ਸੀਗਾ ਕੱਲਾ Lamborghini, ਹਨਾ, ਜਿਹੜੀ ਅੱਜ ਆਪਾਂ ਨੂੰ ਦੇਖਣ ਨੂੰ ਮਿਲਦੀਆਂ ਨੇ। ਸੋ ਇਹਨੇ Lamborghini start ਕੀਤੀ, ਇੱਕ ਨਵੀਂ ਫੈਕਟਰੀ ਬਣਾਈ ਤੇ ਉਹਨੇ ਤਿੰਨ ਫਰਾਰੀ ਦੇ ਐਕਸ EMPLOYER ਰੱਖੇ, ਹਨਾ, ਜੋ ਬੰਦੇ ਪਹਿਲਾਂ ਫਰਾਰੀ ਲਈ ਕੰਮ ਕਰਦੇ ਸੀ, ਫਰਾਰੀ ਦੇ ਤਿੰਨ ਪੁਰਾਣੇ ਇੰਜੀਨੀਅਰ ਜੋ ਕਿ ਹੁਣ ਫਰਾਰੀ ਲਈ ਨਹੀਂ ਕੰਮ ਕਰਦੇ ਸੀ, ਉਹ ਬੰਦੇ ਨੇ ਹਾਇਰ ਕਰ ਲਏ ਤੇ ਉਹਨਾਂ ਨੂੰ ਹਾਇਰ ਕਰਕੇ ਫਿਰ ਇਹ ਪ੍ਰੋਜੈਕਟ ਸ਼ੁਰੂ ਕੀਤਾ ਵੀ ਆਪਾਂ ਇੱਕ Lamborghini ਦੀ ਸਪੋਰਟਸ ਕਾਰ ਬਣਾਉਣੀ ਆ। ਹੈਰਾਨੀ ਵਾਲੀ ਗੱਲ ਇਹ ਆ, ਇਹਨਾਂ ਨੇ ਪਹਿਲੇ ਨੌਂ ਮਹੀਨਿਆਂ 'ਚ ਹੀ ਆਪਦੀ ਸਪੋਰਟਸ ਕਾਰ ਤਿਆਰ ਕਰਤੀ ਸੀਗੀ ਤੇ ਉਹ ਗੱਡੀ ਦਾ ਨਾਂ ਸੀਗਾ ਦ Lamborghini three hundred fifty G T। ਇਹਦੇ ਵਿੱਚ ਵੀ ਬਾਰਾਂ ਦਾ ਇੰਜਣ ਸੀਗਾ ਤੇ ਉਸ ਟਾਈਮਾਂ ਵਿੱਚ ਇਹਨੂੰ ਮਾਸਟਰਪੀਸ ਮੰਨਿਆ ਗਿਆ ਸੀਗਾ। ਜਦੋਂ ਇਹ ਗੱਡੀ ਰਿਲੀਜ਼ ਕੀਤੀ, ਪਹਿਲੇ ਨੌਂ ਮਹੀਨਿਆਂ 'ਚ ਹੀ ਇਹਨੇ ਇਹ ਚੀਜ਼ ਸਾਬਿਤ ਕਰਤੀ ਵੀ ਮੈਂ ਇੱਦਾਂ ਨੀਗਾ ਜਿਵੇਂ ਤੂੰ ਸੋਚਦਾ ਨਾ ਵੀ ਮੈਂ ਇਕੱਲਾ ਟਰੈਕਟਰਾਂ ਜੋਗਾ ਹੀ ਨਹੀਂ ਹੈਗਾ, ਤੈਨੂੰ ਲੱਗਦਾ ਵੀ ਮੈਂ ਕਿਸਾਨ ਹੀ ਆ। ਇਹਨੇ ਉਹ ਉਹਦੀ ਹਿੰਟ ਸੀਗੀ ਆ ਨਾ ਵੀ ਉਹ ਚੀਜ਼ ਸਾਬਿਤ ਕਰਕੇ ਦਿਖਾਉਣੀ ਆ ਤੇ ਸਾਬਿਤ ਅੱਗੇ ਕਰਕੇ ਵੀ ਦਿਖਾਤੀ। ਇੱਥੇ ਹੀ ਨਹੀਂ ਇਕੱਲਾ ਰੁਕਿਆ, ਐਂ ਨੀਗਾ ਵੀ Lamborghini three hundred fifty G T ਕੱਢਤੀ ਤੇ ਉਹ ਤੋਂ ਬਾਅਦ ਹੋਰ ਕੋਈ ਪ੍ਰੋਡਕਸ਼ਨ ਕੀਤਾ ਹੀ ਨਹੀਂ। ਉਹ ਤੋਂ ਬਾਅਦ ਹੋਰ ਬਹੁਤ ਸਾਰੇ ਮਾਡਲ ਕੱਢੇ Lamborghini ਦੇ, ਜਿਵੇਂ ਕਿ Lamborghini Islero, Lamborghini Jarama, Lamborghini Countach। Countach ਇੱਕ ਇੰਨੀ ਮਸ਼ਹੂਰ ਗੱਡੀ ਬਣ ਗਈ ਸੀ ਉਸ ਵਕਤਾਂ ਵਿੱਚ, ਮਤਲਬ ਕਿਹਾ ਜਾਂਦਾ ਕਿ ਦੁਨੀਆ ਦੀ ਸਭ ਤੋਂ ਫੇਮਸ ਕਾਰ ਬਣ ਗਈ ਸੀ ਇੱਕ ਟਾਈਮ। ਅੱਜ ਦੇ ਟਾਈਮ ਤੁਸੀਂ ਦੇਖੋਗੇ Lamborghini eleven billion dollar worth ਆ। ਇੱਕ ਚੀਜ਼ ਜੋ ਬਿਲਕੁਲ ਇੱਕ ਬਹੁਤ ਸਿੰਪਲ ਚੀਜ਼ ਤੋਂ ਸਟਾਰਟ ਹੋਈ ਹੋਵੇ, ਹਨਾ, ਟਰੈਕਟਰਾਂ ਤੋਂ ਸਟਾਰਟ ਹੋਈ ਹੋਵੇ, ਉਹ ਅੱਜ ਸੁਪਰ ਕਾਰਾਂ ਬਣਾਉਂਦੀ ਆ, ਬਿਲੀਅਨ ਡਾਲਰ ਕੰਪਨੀ ਬਣ ਚੁੱਕੀ ਆ। ਆਹ ਸੀਗੀ ਅੱਜ ਦੀ ਵੀਡੀਓ, ਉਮੀਦ ਕਰਦੇ ਹਾਂ ਤੁਹਾਨੂੰ ਵਧੀਆ ਲੱਗੀ ਹੋਵੇ। ਜੇ ਵਧੀਆ ਲੱਗੀ, ਲਾਈਕ, ਸ਼ੇਅਰ, comment ਤੇ subscribe ਕਰ ਦਿਓ ਤੇ ਆਪਾਂ ਮਿਲਦੇ ਹਾਂ ਅਗਲੀ ਵਾਰ। ਓਕੇ।